ਹਾਂਜੀ, ਕਿੱਦਾਂ ਦਸੂਹੇ ਵਾਲਿਓ? ਕਹਿੰਦੇ ਨੇ ਦਸੂਹੇ 'ਚ ਸੰਨੀ ਵੀਰ ਦੇ ਗੁਲਾਬ ਜਾਮੁਨ ਬਹੁਤ ਹੀ ਫੇਮਸ ਆ। ਫਿਰ ਅਸੀਂ ਵੀ ਗੁਰਦਾਸਪੁਰ ਤੋਂ ਸਿੱਧੇ ਦਸੂਹੇ ਆ ਗਏ ਕਿ ਚਲੋ ਯਾਰ, ਸੰਨੀ ਵੀਰ ਤੋਂ ਗੁਲਾਬ ਜਾਮੁਨ ਖਾ ਕੇ ਆਉਂਦੇ ਆ। ਆਹ ਤੁਸੀਂ ਦੇਖ ਲਓ ਵੀ ਸੰਨੀ ਵੀਰ ਲੱਗਾ ਹੋਇਆ ਗਰਮਾ ਗਰਮ ਗੁਲਾਬ ਜਾਮੁਨ ਪੈਕ ਕਰਨ। ਠੰਡ 'ਚ ਕੋਈ ਗਰਮਾ ਗਰਮ ਚੀਜ਼ ਮਿਲ ਜੇ ਨਾ ਖਾਣ ਨੂੰ ਤੇ ਸਵਾਦ ਹੀ ਆ ਜਾਂਦਾ। ਤੁਹਾਨੂੰ ਦੱਸ ਦਈਏ ਵੀ ਵੀਰ ਜਿਹੜਾ ਨਾ ਟਿੱਕੀ ਵੀ ਬਹੁਤ ਜ਼ਿਆਦਾ ਸਵਾਦ ਬਣਾਉਂਦਾ। ਵੀਰ ਦੀ ਟਿੱਕੀ ਵੀ ਬਹੁਤ ਜ਼ਿਆਦਾ ਫੇਮਸ ਆ ਤੇ ਨਾਲ ਹੀ ਵੀਰ ਗਜਰੇਲੇ ਦਾ ਵੀ ਕੰਮ ਕਰਦਾ ਏ। ਗਜਰੇਲਾ ਵੀ ਬਹੁਤ ਟੇਸਟੀ ਬਣਾਉਂਦਾ ਏ। ਅਸੀਂ ਵੀਰ ਨੂੰ ਕਿਹਾ ਵੀ ਵੀਰ, ਹੁਣ ਰਿਹਾ ਨਹੀਂ ਜਾਂਦਾ, ਵੀ ਚੱਲ ਯਾਰ ਹੁਣ ਸਾਨੂੰ ਵੀ ਖਵਾ ਦੇ ਫਿਰ। ਲਓ ਜੀ, ਹੁਣ ਗਰਮਾ ਗਰਮ ਗੁਲਾਬ ਜਾਮੁਨ ਸਾਡੇ ਲਈ ਵੀ ਕੌਲੀ 'ਚ ਪੈ ਗਿਆ। ਤੇ ਲਓ ਹੁਣ ਆਪਾਂ ਸਵਾਦ ਦੱਸਦੇ ਆ ਤੁਹਾਨੂੰ ਚੈੱਕ ਕਰਕੇ ਵੀ ਕਿਵੇਂ ਦਾ। ਸੰਨੀ ਵੀਰ ਹੱਸਦਾ ਪਿਆ ਵਾ। ਲੈ ਵੀ ਯਾਰੋ, ਇੰਨੀ ਠੰਡ ਵਿੱਚ ਗਰਮਾ ਗਰਮ ਗੁਲਾਬ ਜਾਮੁਨ ਖਾ ਕੇ ਨਾ ਸੱਚੀ ਬਹੁਤ ਹੀ ਜ਼ਿਆਦਾ ਸਵਾਦ ਆਉਂਦਾ ਵਾ। ਲਓ ਜੀ, ਅਜੇ ਮੈਂ ਟੇਸਟ ਕਰ ਹੀ ਰਿਹਾ ਸੀ ਕਿ Nimar ਕੌਰ ਕਹਿੰਦੀ, ਹੁਣ ਮੈਨੂੰ ਦਿਓ, ਮੈਂ ਚੈੱਕ ਕਰਨਾ ਕਿਵੇਂ ਦਾ। ਤੇ ਸੱਚੀ Nimar ਕੌਰ ਨੇ ਵੀ ਖਾ ਕੇ ਦੱਸਿਆ ਵੀ ਕਹਿੰਦੀ ਬਹੁਤ ਹੀ ਜ਼ਿਆਦਾ ਟੇਸਟੀ ਆ ਯਾਰ। ਸੋ ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਇਸ ਵੀਰ ਤੋਂ ਕਦੀ ਕੁਝ ਖਾਣ ਆਏ ਹੋ। ਬਾਕੀ ਯਾਰੋ, ਪੰਜਾਬੀ ਵੀਰਾਂ ਦੀ ਸਪੋਰਟ ਕਰਿਆ ਕਰੋ ਜਿਹੜੇ ਪੰਜਾਬ 'ਚ ਰਹਿ ਕੇ ਮਿਹਨਤ ਕਰਦੇ ਪਏ ਆ। ਸੋ ਦਸੂਹੇ ਵਾਲਿਓ, ਤੁਸੀਂ ਇਸ ਵੀਰ ਦੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜਰੂਰ ਕਰਿਓ।